ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਅਗਸਤ ਮਹੀਨੇ ਦੇ ਵਿੱਚ ਕਿਹੜੀਆਂ ਦੇਸੀ ਸਬਜ਼ੀਆਂ ਦੇ ਬੀਜ ਲਾ ਸਕਦੇ ਹਾਂ, ਕਿਉਂਕਿ ਹੁਣ ਜਿਹੜੀਆਂ ਗਰਮੀ ਦੀਆਂ ਸਬਜ਼ੀਆਂ ਸੀ, ਕੱਦੂ ਵਗੈਰਾ, ਉਹਨਾਂ ਦਾ ਟਾਈਮ ਲਾਉਣ ਦਾ ਟਾਈਮ ਖਤਮ ਹੋ ਗਿਆ। ਹੁਣ ਜਿਹੜੀਆਂ ਸਿਆਲ ਦੀਆਂ ਸਬਜ਼ੀਆਂ, ਉਹਨਾਂ ਦਾ ਟਾਈਮ ਸ਼ੁਰੂ ਹੋ ਰਿਹਾ ਹੈ। ਉਹਨਾਂ ਬਾਰੇ ਅੱਜ ਆਪਾਂ ਜਾਣਾਂਗੇ ਵੀਰ ਅੰਮ੍ਰਿਤਪਾਲ ਤੋਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਸਾਨੂੰ ਚਾਨਣਾ ਪਾਓ ਵੀ ਜਿਹੜੇ ਹੁਣ ਤੁਸੀਂ ਇੱਥੇ ਦੇਸੀ ਬੀਜ ਵੀ ਤਿਆਰ ਕਰਦੇ ਹੋ ਫਾਰਮ ਤੇ, ਤੇ ਤੁਹਾਡੇ ਕੋਲੇ ਬੂਟਿਆਂ ਦੀ ਨਰਸਰੀ ਵੀ ਹੈਗੀ ਹੈ, ਤੇ ਹੁਣ ਅਗਸਤ ਦੇ ਵਿੱਚ ਸਾਨੂੰ ਦੱਸੋ ਵੀ ਆਪਾਂ ਕਿਹੜੇ ਦੇਸੀ ਬੀਜ ਲਾ ਸਕਦੇ ਹਾਂ ਸਬਜ਼ੀ ਵਾਸਤੇ।
ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਸਰਬਜੀਤ, ਤੇਰਾ ਧੰਨਵਾਦ।
ਹਾਂ।
ਤੁਸੀਂ ਸਮੇਂ-ਸਮੇਂ ਤੇ ਜਿਵੇਂ ਵੀ ਫਸਲਾਂ ਦਾ ਟਾਈਮ ਆਉਂਦਾ ਹੈ, ਉਪਰਾਲੇ ਕਰਦੇ ਰਹਿੰਦੇ ਹੋ ਤਾਂ ਕਿ ਸਮਾਜ ਹੈ ਜਿਹੜਾ ਜਾਗਰੂਕ ਹੋ ਸਕੇ, ਕਿਸਾਨ ਬਚ ਸਕੇ। ਆਪਾਂ ਜਿਹੜੀ ਗੱਲ ਕਰਦੇ ਸੀ ਅੱਜ ਵੀ ਕਿਹੜੀਆਂ ਸਬਜ਼ੀਆਂ ਦਾ ਜਿਹੜਾ ਸਮਾਂ ਹੈ ਉਹ ਸ਼ੁਰੂ ਹੋ ਗਿਆ। ਹੁਣ ਜਿਹੜਾ ਦੇਖਿਆ ਜਾਵੇ ਵੀ ਥੋੜ੍ਹੀ ਜਿਹੀ ਅਜੇ ਜਿਹੜੀ ਗਰਮੀ ਹੈ ਪੰਦਰਾਂ ਕੁ ਅਗਸਤ ਤੱਕ ਰਹਿੰਦੀ ਹੈ, ਇਸ ਤੋਂ ਬਾਅਦ ਥੋੜ੍ਹੀ ਜਿਹੀ ਘਟਣ ਲੱਗ ਜਾਂਦੀ ਹੈ, ਰਾਤਾਂ ਠੰਡੀਆਂ ਹੋਣ ਲੱਗ ਜਾਂਦੀਆਂ ਨੇ।
ਠੀਕ ਹੈ। ਠੀਕ ਹੈ।
ਹੁਣ ਜਿਹੜਾ ਸਹੀ ਟਾਈਮ ਚੱਲ ਰਿਹਾ ਉਹ ਪਿਆਜ਼ ਦੀ ਗੰਢੀ ਤੋਂ ਸ਼ੁਰੂ ਹੋ ਜਾਂਦਾ ਅਗਸਤ ਤੋਂ। ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਵੀ ਆ ਜਾਂਦੀ ਹੈ ਵੀ ਜਿਹੜੀ ਪਿਆਜ਼ ਦੀ ਆਪਾਂ ਬੱਲਬ ਬਣਾਉਂਦੇ ਹਾਂ ਗੰਢੀ, ਉਹ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਉਹਦੇ ਲਾਉਣ ਤੋਂ ਬਾਅਦ ਨਾਲ ਫਿਰ ਪਾਲਕ ਵਗੈਰਾ। ਹੁਣ ਪੰਦਰਾਂ ਦਿਨਾਂ ਤੋਂ ਜਦੋਂ ਇੱਕ ਸਤੰਬਰ 'ਚ ਜਾਵਾਂਗੇ, ਤੋਰੀਏ ਦੀ ਜਿਹੜੀ ਰੁੱਤ ਹੈ ਉਹ ਸ਼ੁਰੂ ਹੋ ਜਾਂਦੀ ਹੈ। ਪਾਲਕ ਤੇ ਤੋਰੀਏ ਦਾ ਜਿਹੜਾ ਆਪਾਂ ਗੇਤਾ ਸਾਗ ਕਹਿੰਦੇ ਆ, ਉਹ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ। ਤੇ ਉਹਦੇ ਨਾਲ ਹੀ ਜਿਵੇਂ ਹੁਣ ਆਪਣੀ ਗੋਭੀ, ਫੁੱਲ ਗੋਭੀ ਦਾ ਵੀ ਜਿਹੜਾ ਟਾਈਮ ਹੈ ਉਹ ਤਕਰੀਬਨ ਸ਼ੁਰੂਆਤੀ ਦੌਰ 'ਚ ਹੈ।
ਠੀਕ ਹੈ।
ਮਤਲਬ ਗੋਭੀ ਲੱਗਣ ਤਾਂ ਜੂਨ 'ਚ ਹੀ ਲੱਗ ਜਾਂਦੀ ਹੈ, ਪਰ ਜਿਵੇਂ ਆਪਾਂ ਕੁਦਰਤੀ ਖੇਤੀ ਦੀ ਗੱਲ ਕਰੀਏ ਤਾਂ ਵੀਹ ਕੁ ਅਗਸਤ ਤੋਂ ਬਾਅਦ ਆਪਾਂ ਜਿਹੜੀ ਗੋਭੀ ਲਾਉਂਦੇ ਆ ਉਹ ਚੱਲ ਪੈਂਦੀ ਹੈ।
ਹੂੰ।
ਤੇ ਚੜ੍ਹਦੇ ਸਤੰਬਰ ਤੋਂ ਆਲੂ ਵੀ ਜਿਹੜਾ ਆਪਾਂ ਮਲਚਿੰਗ ਚਲਾਉਂਦੇ ਆ, ਪੁਖਰਾਜ ਵੈਰਾਈਟੀ, ਉਹ ਵੀ ਆਪਾਂ ਲਾ ਸਕਦੇ ਆ।
ਠੀਕ ਹੈ।
ਜਦੋਂ ਆਪਾਂ ਸਤੰਬਰ ਚ ਐਂਟਰ ਹੁੰਦੇ ਆ, ਸਤੰਬਰ ਦੇ ਵਿੱਚ ਆਪਾਂ ਗਾਜਰ ਵਗੈਰਾ, ਵੈਸੇ ਤਾਂ ਗਾਜਰ ਹੁਣ ਵੀ ਲੱਗ ਜਾਂਦੀ ਹੈ, ਹੁਣ ਥੋੜ੍ਹੀ ਜਿਹੀ ਮੱਛਰ ਦੀ ਹਜੇ ਦਿੱਕਤ ਹੈਗੀ। ਉਹ ਮੱਛਰ ਨਾਲ ਆਪਾਂ ਫਿਰ ਕੋਈ ਕੈਮੀਕਲ ਵਗੈਰਾ ਯੂਜ਼ ਨਹੀਂ ਕਰਦੇ ਨਾ, ਨੈਚੁਰਲ ਹੁੰਦਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪੰਦਰਾਂ ਦਿਨ ਲੇਟ ਕਰ ਦਿੰਦੇ ਆ।
ਠੀਕ ਹੈ।
ਹੁਣ ਜਿਹੜੇ ਝੋਨੇ ਆਪਣੇ ਖੇਤਾਂ ਦੇ ਵਿੱਚ ਨੇ, ਉਹਦੇ ਵਿੱਚ ਮੱਕੜੀ ਨੇ ਜਿਹੜਾ ਜਾਲਾ ਪਾ ਕੇ ਮੱਛਰ ਨੂੰ ਘੇਰ ਲੈਣਾ ਆਉਣ ਵਾਲੇ ਦਸ ਦਿਨਾਂ ਤੱਕ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜਾ ਆਪਣਾ ਸਬਜ਼ੀਆਂ ਦਾ ਟਾਈਮ ਹੈ, ਜਾਂ ਫਿਰ ਜਿਵੇਂ ਆਪਾਂ ਗੱਲ ਕਰਦੇ ਸੀ ਪੂਸਾ ਚੇਤਕੀ ਮੂਲੀ, ਉਹਦਾ ਵੀ ਹੁਣ ਜਿਹੜਾ ਬੈਸਟ ਟਾਈਮ ਉਹ ਚੱਲ ਰਿਹਾ ਹੈਗਾ।
ਠੀਕ ਹੈ।
ਹੁਣ ਚਾਰ ਪੰਜ ਸਬਜ਼ੀਆਂ ਨੇ ਜਿਹੜੀਆਂ ਉਹ ਟਾਈਮ ਚੱਲ ਰਿਹਾ ਹੈਗਾ। ਜਿਹੜੀਆਂ ਬਾਕੀ ਜਿਵੇਂ ਗਾਜਰ ਤੋਂ ਲੈ ਕੇ ਧਨੀਆ, ਮੇਥੇ, ਪਾਲਕ, ਧਨੀਆ ਇਕੱਲਾ ਲੇਟ ਲੱਗੂਗਾ, ਬਾਕੀ ਸਾਰੀਆਂ ਚੀਜ਼ਾਂ ਸਤੰਬਰ ਦੇ ਵਿੱਚ ਸਟਾਰਟ ਹੋ ਜਾਣਗੀਆਂ।
ਹੂੰ। ਠੀਕ ਹੈ।
ਅਕਤੂਬਰ ਦੇ ਵਿੱਚ ਜਾ ਕੇ ਧਨੀਆ ਵੀ ਜਿਹੜਾ ਚੜ੍ਹਦੇ ਅਕਤੂਬਰ ਧਨੀਏ ਦੀ ਜਿਹੜੀ ਸੋਇੰਗ ਆ ਉਹ ਹੋ ਜਾਂਦੀ ਹੈ।
ਠੀਕ ਹੈ।
ਤੇ ਉਹ ਤਿੰਨ ਚਾਰ ਕਟਾਈਆਂ ਦਿੰਦਾ ਤੇ ਉਹ ਤੋਂ ਬਾਅਦ ਫਿਰ ਬੀਜ ਵੀ ਬਣਾ ਦਿੰਦਾ।
ਠੀਕ ਹੈ।
ਆਪਣੇ ਕੋਲੇ ਕੁੱਲ ਮਿਲਾ ਕੇ ਜਿਵੇਂ ਹੁਣ ਨਰਸਰੀਆਂ ਨੇ ਜਿਹੜੀਆਂ ਉਹ ਪਾਈਆਂ ਹੋਈਆਂ ਨੇ ਬ੍ਰਿੰਜਲ ਦੀ, ਆਪਣੀ ਮਿਰਚ ਦੀ, ਕਿਚਨ ਗਾਰਡਨਿੰਗ ਲਈ ਜਿਹੜੀ ਆਪਾਂ ਗੇਤੀ ਮਿਰਚ ਲਾ ਲੈਂਦੇ ਹਾਂ।
ਹੂੰ। ਠੀਕ ਹੈ।
ਇੱਕ ਮਿਰਚ ਹੁਣ ਚੱਲ ਰਹੀ ਹੈ, ਇੱਕ ਦੀ ਦੁਬਾਰੇ ਪਨੀਰੀ ਪੈਣੀ ਹੈ।
ਠੀਕ ਹੈ।
ਤੇ ਕਿਉਂਕਿ ਉਹ ਫਿਰ ਜਾ ਕੇ ਜਿਵੇਂ ਆਪਾਂ ਨਵੰਬਰ 'ਚ ਜਾਂ ਅਕਤੂਬਰ 'ਚ ਟਰਾਂਸਪਲਾਂਟਿੰਗ ਕਰਦੇ ਹਾਂ, ਤਾਂ ਉਹਦੀ ਜਿਹੜੀ ਪਨੀਰੀ ਆ ਉਹ ਅੱਜ ਤੋਂ ਦਸ ਕੁ ਦਿਨਾਂ ਨੂੰ ਪਊਗੀ।
ਹੂੰ ਹੂੰ ਠੀਕ ਹੈ।
ਬ੍ਰਿੰਜਲ ਦੀ ਪਨੀਰੀ ਆਪਾਂ ਪਾਤੀ, ਟਮਾਟਰ ਦੀਆਂ ਪਨੀਰੀਆਂ ਜਿਹੜੀ ਵਰਖਾ ਬਹਾਰ ਹੈ ਉਹ ਹੁਣ ਆਪਣਾ ਜਿਵੇਂ ਸੋਈ ਸੀਜ਼ਨ ਚੱਲੀ ਜਾਂਦਾ, ਵਰਖਾ ਬਹਾਰ ਉਹ ਲਾ ਸਕਦੇ ਹਾਂ।
ਹੂੰ ਹੂੰ ਉਹ ਵੀ ਲਾ ਸਕਦੇ ਹਾਂ। ਠੀਕ ਹੈ।
ਪੀਏਯੂ ਦੀ ਕਿਸਮ ਹੈ ਵਰਖਾ ਬਹਾਰ ਟਮਾਟਰ, ਦੇਸੀ ਵੈਰਾਈਟੀ ਹੈ ਤੇ ਉਹਦੀ ਪਨੀਰੀ ਆਪਣੇ ਕੋਲੇ ਤਾਂ ਹਜੇ ਵੀਹ ਕੁ ਦਿਨਾਂ ਨੂੰ ਮਿਲੂਗੀ, ਸ਼ਾਇਦ ਪੀਏਯੂ ਤਿਆਰ ਹੋਵੇ, ਉਹ ਆਪਾਂ ਨੂੰ ਪਤਾ ਕਰਨਾ ਪਊ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ
ਬ੍ਰਿੰਜਲ 'ਚ ਚਾਰ ਪੰਜ ਕਿਸਮਾਂ ਨੇ, ਜਿਵੇਂ ਹਿੰਮਤ ਆ ਗਈ, ਭਰਪੂਰ ਆ ਗਈ, ਪੰਜਾਬ ਰੌਣਕ ਆ ਗਈ, ਜਾਂ ਫਿਰ ਉਹਨਾਂ ਕੋਲ ਇੱਕ ਅੱਧੀ ਹਾਈਬ੍ਰਿਡ ਵੈਰਾਈਟੀ ਵੀ ਹੋਊਗੀ।
ਠੀਕ ਹੈ। ਠੀਕ ਹੈ।
ਤੇ ਮੰਨ ਲਓ ਜਿਹੜੀਆਂ ਆਪਣੇ ਕੋਲੇ ਜਿਵੇਂ ਗ੍ਰੀਨ ਬ੍ਰਿੰਜਲ ਆ ਗਿਆ, ਵਾਈਟ ਬ੍ਰਿੰਜਲ ਆ ਗਿਆ, ਉਹ ਸਾਰੀਆਂ ਦੀਆਂ ਜਿਹੜੀਆਂ ਪਨੀਰੀਆਂ ਨੇ ਵੀਹ ਕੁ ਦਿਨਾਂ ਨੂੰ ਆਪਣੇ ਕੋਲੋਂ ਮਿਲਣਗੀਆਂ ਤੇ ਉਹ ਪਾਈਆਂ ਹੋਈਆਂ ਨੇ ਹੁਣ।
ਜੇ ਕਿਸੇ ਨੇ ਪਨੀਰੀ ਪਾਉਣੀ ਹੈ, ਮਤਲਬ ਹੁਣ ਉਹਨਾਂ ਵੈਰਾਈਟੀਆਂ ਦਾ ਟਾਈਮ ਹੈ ਅਗਸਤ ਦੇ ਵਿੱਚ ਬਸ।
ਹੁਣ ਟਾਈਮ ਹੈ, ਟਾਈਮ ਹੈ ਥੋੜ੍ਹਾ ਜਿਹਾ, ਹੁਣ ਗ੍ਰੀਨ ਸ਼ੇਡ ਲਾਉਣਾ ਪਊਗਾ ਦਸ ਕੁ ਦਿਨ।
ਠੀਕ ਹੈ।
ਦਸ ਕੁ ਦਿਨਾਂ ਬਾਅਦ ਜਿਹੜਾ ਮੌਸਮ ਹੈ ਉਹ ਬਿਲਕੁਲ ਚੇਂਜ ਹੋ ਜਾਊਗਾ। ਜਾਂ ਫਿਰ ਆਪਾਂ ਜਿਵੇਂ ਕਈ ਵੀਰ ਫੁੱਲਾਂ ਦੀ ਖੇਤੀ ਕਰਦੇ ਨੇ, ਹੁਣ ਗੇਂਦੇ ਦੀ ਨਰਸਰੀ ਵੀ ਟਾਈਮ ਚੱਲੀ ਜਾਂਦਾ ਤੇ ਕੁਛ ਆਪਣੇ ਕੋਲ ਨਰਸਰੀ ਤਿਆਰ ਵੀ ਹੈ ਪੰਜ ਚਾਰ ਸੌ ਬੂਟਾ ਤਾਂ, ਬਾਕੀ ਅੱਗੇ ਜਾ ਕੇ ਹੁਣ ਦੁਬਾਰਾ ਫੇਰ ਚੱਲੂਗੀ।
ਹੂੰ ਠੀਕ ਹੈ। ਠੀਕ ਹੈ।
ਮਤਲਬ ਹੁਣ ਜਿਹੜਾ ਸਹੀ ਟਾਈਮ ਹੈ ਉਹ ਚੇਂਜ ਹੋ ਰਿਹਾ ਹੈਗਾ। ਹੁਣ ਤੁਸੀਂ ਆਪੋ ਆਪਦੇ ਜਿਹੜੇ ਵਾਹਣ ਨੇ ਉਹਨਾਂ ਨੂੰ ਤਿਆਰ ਕਰਕੇ ਫਾਰਮਰ, ਕਿਸੇ ਕੋਲੇ ਕੁਛ ਕੱਦੂ ਚੱਲ ਰਿਹਾ, ਕਿਸੇ ਕੋਲ ਕੁਛ ਚੱਲ, ਜਿੱਥੇ ਸਬਜ਼ੀ ਉਤਰਨੋਂ ਹਟ ਗਈ, ਰੁਕ ਗਈ, ਆਪਾਂ ਨੂੰ ਲੱਗਦਾ ਵੀ ਹੁਣ ਇਹ ਚੱਲਣੀ ਨਹੀਂ, ਉਹਨੂੰ ਆਪਾਂ ਹੁਣ ਵਾਹ ਕੇ ਪੰਜ ਸੱਤ ਦਿਨਾਂ 'ਚ ਆਪਣੇ ਜਿਹੜੇ ਮੰਨ ਲਓ ਬੇਲਾਂ ਵਗੈਰਾ ਦਾ ਸਾੜ ਹੈਗਾ ਉਹ ਬਣ ਜੂਗਾ।
ਠੀਕ ਹੈ। ਹੂੰ ਠੀਕ ਹੈ। ਹੂੰ
ਜਦੋਂ ਨੂੰ ਉਹ ਬੱਤਰ ਆਊਗਾ, ਉਹ ਬੱਤ ਤੇ ਆਪਾਂ ਸਾਰੀਆਂ ਸਬਜ਼ੀਆਂ ਦੀ ਜਿਹੜੀ ਬਿਜਾਈ ਹੈ ਉਹ ਕਰ ਸਕਦੇ ਹਾਂ। ਤਕਰੀਬਨ ਆਪਣੇ ਕੋਲੇ ਪੱਚੀ ਤੀਹ ਕਿਸਮਾਂ ਦੀਆਂ ਜਿਹੜੀਆਂ ਹੁਣ ਲਾਉਣ ਵਾਲੀਆਂ ਸਬਜ਼ੀਆਂ ਨੇ, ਉਹਨਾਂ ਦੇ ਬੀਜ ਬੀਜ ਕਿੱਟ ਬਣਾਉਣੀ ਹੈ।
ਹੂੰ
ਸਾਡੇ ਕੋਲੇ ਜਿਹੜਾ ਬੀਜ ਹੈ ਉਹ ਕੁਆਂਟਿਟੀ 'ਚ ਨਹੀਂ ਹੁੰਦਾ।
ਠੀਕ ਹੈ।
ਕਈ ਵਾਰੀ ਸਾਨੂੰ ਬਹੁਤ ਵੱਡੇ ਆਰਡਰ ਆਉਂਦੇ ਨੇ, ਉਹ ਆਉਣ ਵਾਲੇ ਟਾਈਮ 'ਚ ਅਸੀਂ ਕੁਆਂਟਿਟੀ ਪੂਰੀ ਕਰਾਂਗੇ, ਪਰ ਜਿਹੜੇ ਐਤਕੀ ਦਾ ਸੀਜ਼ਨ ਹੈ ਉਹ ਸਾਡੇ ਕੋਲੇ ਜਿਵੇਂ ਥੋੜ੍ਹੀ ਮਾਤਰਾ 'ਚ ਬੀਜ ਨੇ, ਕੋਈ ਜਿਵੇਂ ਗਾਜਰ ਹੈ ਕੋਈ ਪੰਜ ਕਿੱਲੋ ਜਾਂ ਸੱਤ ਕਿੱਲੋ ਹੈ।
ਠੀਕ ਹੈ। ਹੂੰ ਹੂੰ ਹੂੰ
ਗਾਜਰ 'ਚ ਵੈਰਾਈਟੀਆਂ ਨੇ ਲਾਲ ਗਾਜਰ, ਪੀਲੀ ਗਾਜਰ, ਜਾਮਣੀ ਗਾਜਰ, ਕਾਲੀ ਗਾਜਰ, ਚਾਰ ਵੈਰਾਈਟੀਆਂ ਗਾਜਰ 'ਚ ਨੇ, ਮੂਲੀ 'ਚ ਨੇ ਇੱਕ ਦੋ ਵੈਰਾਈਟੀਆਂ, ਸ਼ਲਗਮ 'ਚ ਨੇ ਇੱਕ ਦੋ ਵੈਰਾਈਟੀਆਂ, ਤੇ ਉਵੇਂ ਪਾਲਕ 'ਚ ਸਾਡੇ ਕੋਲ ਦੋ ਵੈਰਾਈਟੀਆਂ ਨੇ।
ਠੀਕ ਹੈ।
ਇੱਕ ਪਾਲਕ ਇਹੋ ਜਿਹੀ ਪਾਲਕ ਹੈ, ਉਹਨੇ ਗਰਮੀ 'ਚ ਵੀ ਨਹੀਂ ਮਰੀ, ਇਸ ਵਾਰ ਇੰਨੀ ਗਰਮੀ ਪਈ ਪਰ ਉਹ ਫਿਰ ਵੀ ਸਰਵਾਈਵ ਕਰ ਗਈ।
ਠੀਕ ਹੈ।
ਉਹਦੇ ਜਿਹੜੇ ਬੀਜ ਨੇ ਉਹ ਬਹੁਤ ਮੋਟੇ ਨੇ।
ਅੱਛਾ।
ਤੇ ਇਹ ਉਹ ਪਾਲਕ ਦਾ ਬੀਜ, ਇਹ ਨਾਰਮਲ ਪਾਲਕ ਹੈ, ਇਹਦਾ ਬੀਜ ਥੋੜ੍ਹਾ ਪਤਲਾ ਹੁੰਦਾ।
ਹੂੰ ਹੂੰ
ਇਹ ਉਹ ਪਾਲਕ ਹੈ ਜਿਹੜੀ ਗਰਮੀ ਨੂੰ ਸਹਿਣ ਕਰਦੀ ਹੈ, ਇਹ ਹੁਣ ਵੀ ਗੇਤੀ ਲੱਗ ਜੂ।
ਠੀਕ ਹੈ। ਹੂੰ
ਤੇ ਉਧਰੋਂ ਜਾ ਕੇ ਇਹਦੇ ਜਿਹੜੇ ਪੱਤੇ ਨੇ ਬਹੁਤ ਮੋਟੇ ਪੱਤੇ ਬਣਦੇ ਨੇ, ਜਦੋਂ ਇਹਦੀ ਗੁੱਟੀ ਬਣਾਉਂਦੇ ਆਪਾਂ ਪੱਤੇ ਕੱਟ ਕੇ, ਤਾਂ ਮਾਰਕੀਟ 'ਚ ਬੰਦਾ ਕਹਿੰਦਾ ਵੀ ਆਹੀ ਪਾਲਕ ਲੈਣੀ ਆ।
ਠੀਕ ਹੈ।
ਮਤਲਬ ਦੇਸੀ ਵੈਰਾਈਟੀ ਹੈ।
ਠੀਕ ਹੈ।
ਸਾਨੂੰ ਗੁੰਮਰਾਹ ਕੀਤਾ ਗਿਆ ਕਈ ਜਗ੍ਹਾ ਤੇ ਕੰਪਨੀਆਂ ਵੱਲੋਂ ਵੀ ਜਿਹੜੀ ਬੀਜ ਨੇ ਉਹ ਦੇਸੀ ਕਾਮਯਾਬ ਨਹੀਂ। ਜੇ ਗਰਮੀ ਦੇ ਵਿੱਚ ਗੋਭੀ ਲੱਗਦੀ ਹੈ, ਅਰਲੀ ਗਵਾਰੀ ਦੇਸੀ ਵੈਰਾਈਟੀ ਹੈ।
ਠੀਕ ਹੈ।
ਜਿੰਨਾ ਗਰਮੀ ਠੰਡ ਸਹਾਰ ਸਕਦੀਆਂ ਨੇ ਉਹ ਦੇਸੀ ਵੈਰਾਈਟੀਆਂ ਸਹਾਰ ਸਕਦੀਆਂ ਨੇ। ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਨੇ ਉਹ ਸਾਨੂੰ ਸੀਜ਼ਨ ਦੇ ਵਿੱਚ ਲੱਗਦੀਆਂ ਨੇ। ਆਪਾਂ ਕਹਿੰਦੇ ਪੰਜ ਕਿੱਲੋ ਦਾ ਫੁੱਲ ਬਣ ਗਿਆ, ਦੇਸੀ ਵੀ ਬਣਾਉਂਦੀਆਂ ਨੇ।
ਠੀਕ ਹੈ।
ਦੇਸੀ ਅਸੀਂ ਉਹ ਟਾਈਮਾਂ ਤੇ ਲਾਉਣੋਂ ਹੀ ਹਟ ਗਏ। ਹੁਣ ਗੋਭੀ ਦੀਆਂ ਜਿੰਨੀਆਂ ਵੈਰਾਈਟੀਆਂ ਨੇ ਐਂਡ ਵਾਲੀਆਂ ਛੱਡ ਕੇ ਸਾਰੀਆਂ ਦੇਸੀ ਨੇ, ਜਿਹੜੀਆਂ ਦਾ ਨਾਂ ਹੀ ਕਤਕੀ, ਮੱਘਰੀ, ਜਾਂ ਕਾਲਾ ਪੱਤਾ ਜਾਂ ਅਰਲੀ ਗਵਾਰੀ, ਉਹ ਸਾਰੀਆਂ ਦੇਸੀ ਵੈਰਾਈਟੀਆਂ ਨੇ, ਉਹਨਾਂ ਦਾ ਬੀਜ ਮਲੇਰਕੋਟਲੇ ਬਣਦਾ ਮੈਂ ਆਪ ਦੇਖਿਆ।
ਠੀਕ ਹੈ। ਠੀਕ ਹੈ।
ਤੇ ਹਰੇਕ ਨਰਸਰੀ ਵਾਲਾ ਜੇ ਇੰਨੇ ਮਹਿੰਗੇ ਬੀਜ ਪਾਉਣ ਲੱਗ ਗਿਆ, ਫਿਰ ਤਾਂ ਉਹ ਨਰਸਰੀ 'ਚ ਫੇਲ ਹੋ ਜਾਣਗੇ। ਸਾਨੂੰ ਥੋੜਾ ਜਿਹਾ ਸਿਸਟਮ ਨੂੰ ਸਮਝਣਾ ਪੈਣਾ, ਬੀਜ ਬਣਦਾ ਕਿਵੇਂ ਹੈ, ਬੀਜ ਸੰਭਾਲਣਾ ਕਿਵੇਂ ਹੈ।
ਠੀਕ ਹੈ।
ਜੇ ਅਸੀਂ ਇਹ ਛੋਟੇ ਛੋਟੇ ਜਿਹੜੇ ਮਤਲਬ ਪੁਆਇੰਟ ਨੇ ਇਹਨਾਂ ਨੂੰ ਕਵਰ ਕਰ ਲਈਏ, ਤਾਂ ਮੈਨੂੰ ਲੱਗਦਾ ਵੀ ਜੇ ਮੈਂ ਪਹਿਲਾਂ ਦੀ ਗੱਲ ਕਰਾਂ ਮੇਰੀ ਖੇਤੀ ਦੀ, ਚਾਲੀ ਪੰਜਾਹ ਹਜ਼ਾਰ ਦਾ ਬੀਜ ਮੈਂ ਬਾਜ਼ਾਰ ਚੋਂ ਲੈਂਦਾ ਸੀ ਤੇ ਅੱਜ ਮੈਂ ਚਾਲੀ ਪੰਜਾਹ ਹਜ਼ਾਰ ਦਾ ਬੀਜ ਵੇਚਦਾ।
ਹੂੰ। ਠੀਕ ਹੈ। ਠੀਕ ਹੈ।
ਇੱਕ ਲੱਖ ਰੁਪਏ ਦੀ ਇਨਕਮ ਮੇਰੀ ਕੱਲੀ ਇੱਕ ਗਿਆਨ ਆਉਣ ਨਾਲ ਬਚ ਗਈ। ਜੇ ਮੈਂ ਇੱਕ ਇੱਕ ਆਪਾਂ ਇੱਕ ਚੀਜ਼ ਨੂੰ ਸਮਝਿਆ, ਇੱਕ ਲੱਖ ਰੁਪਇਆ ਬਚ ਗਿਆ, ਤੇ ਕਿਸਾਨ ਕਿੰਨੇ ਕੰਮ ਕਰਦਾ ਤੇ ਉਨੇ ਤਰ੍ਹਾਂ ਦਾ ਉਹ ਆਪਣਾ ਜਿਹੜਾ ਪੈਸਾ ਬਚਾ ਸਕਦਾ।
ਠੀਕ ਹੈ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬੀਜਾਂ, ਦੇਸੀ ਬੀਜਾਂ ਬਾਰੇ ਜਾਣਕਾਰੀ ਦੇਣ ਲਈ। ਤੇ ਜੇਕਰ ਕਿਸੇ ਵੀਰ ਨੇ ਤੁਹਾਤੋਂ ਬੀਜ ਲੈਣੇ ਹੋਣ ਤਾਂ ਤੁਸੀਂ ਅਹ, ਪੂਰਾ ਐਡਰੈਸ ਦੱਸ ਦਿਓ, ਨਾਲੇ ਫੋਨ ਨੰਬਰ ਬੋਲ ਦਿਓ।
ਕੋਈ ਗੱਲ ਨਹੀਂ, ਨੰਬਰ ਆਪਣਾ ਹੈਗਾ ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਚੁਹੱਤਰ ਪਚਾਸੀ ਜ਼ੀਰੋ ਸਤਾਹਠ। ਵਾਹਿਗੁਰੂਪੁਰਾ ਨੈਚੁਰਲ ਫਾਰਮ ਦੇ ਨਾਂ ਤੇ ਆਪਣੀ ਲੋਕੇਸ਼ਨ ਹੈ। ਕੋਈ ਵੀ ਵਾਰ ਵੀਰੇ ਨੇ ਕਿਤੋਂ ਵੀ ਦੇਖਣਾ ਹੈ ਤਾਂ ਉਹ ਪਹਿਲਾਂ ਸਰਚ ਮਾਰ ਕੇ ਆਪਦਾ ਦੇਖ ਸਕਦਾ ਵੀ ਕਿੰਨੀ ਦੂਰ ਪੈਂਦਾ। ਆਉਣ ਦਾ ਜਿਹੜਾ ਹੈਗਾ ਇਹ ਬਰਨਾਲੇ ਡਿਸਟ੍ਰਿਕਟ 'ਚ ਪੈਂਦਾ। ਸਾਡੇ ਜਿਹੜੇ ਸਾਈਡਾਂ ਤੇ ਪਿੰਡ ਨੇ, ਇੱਕ ਸਾਈਡ ਜੋਗਾ ਪੈਂਦਾ, ਇੱਕ ਸਾਈਡ ਭੈਣੀ ਫੱਤਾ ਪੈਂਦਾ, ਇੱਕ ਸਾਈਡ ਕੋਟਦੁੰਨਾ, ਇੱਕ ਸਾਈਡ ਪੰਧੇਰ ਹੈ ਤੇ ਇੱਕ ਪਾਸੇ ਨੂਪਗੜ੍ਹ ਹੈ।
ਠੀਕ ਹੈ ਜੀ।
ਇਹ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਪੈਂਦਾ।
ਠੀਕ ਹੈ।
ਕਿਸੇ ਵੀ ਵੀਰ ਨੂੰ ਜਿਹੜੀ ਸਾਈਡ ਤੋਂ ਨੇੜੇ ਲੱਗਦਾ ਉਸੇ ਸਾਈਡ ਤੋਂ ਆ ਸਕਦਾ, ਰਸਤੇ ਸਾਰੇ ਪਾਸੇ ਆਉਂਦੇ ਨੇ। ਧੰਨਵਾਦ।
ਠੀਕ ਹੈ, thank you.